ਨਵੀ ਦਾ ਗੋਲ ਭਰ ਰਹੇ ਆ ਭਾਈ। ਉਹ ਤੇਰੀ ਹਾਂ ਓਏ, ਉਹਦਾ ਗੋਲ ਗੋਲ ਨਿਕਲ ਗਿਆ ਹੁੰਦਾ ਜੀ। ਉਹ ਤਾਂ
ਵਿਚਾਲੇ ਥੱਲੇ ਤੇ ਨਵੀ ਢੇਰੀ ਲਾ।
Very good, very good. Rishi, ਪਰਾਂ ਹੋ ਜਾ ਪੁੱਤ, ਪਰਾਂ ਹੋ ਜਾ।
ਪਿੱਛੇ ਹੋ ਜਾ।
ਪਰਾਂ ਹੋ ਜਾ, ਪਿੱਛੇ ਹੋ, ਪਿੱਛੇ, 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 ਇੱਥੇ, ਇੱਥੇ, ਇੱਥੇ। ਹੌਲੀ ਹੌਲੀ, ਮਿੱਟੀ ਨਾ ਚੱਕ ਚੱਕ ਕੇ ਲੈ।
ਹੋਰ, ਹੋਰ ਮਾਰੋ ਇੱਕ ਵਾਰ।
ਰਿਸ਼ੀ, ਪਰਾਂ ਤਾਂ ਹੋ, ਪਰਾਂ ਹੋ, ਪਰਾਂ।
ਇਹ ਫੇਰ ਕਿਹੜਾ ਕੰਮ ਆਉਣਾ ਨਾ ਵੀ ਉਹ ਦੂਜੂ ਭੰਨ ਲਾ, ਹੋਰ ਭੰਨ ਲਾ।
ਨਹੀਂ, ਨਹੀਂ, ਇਹਦੇ ਚ ਹੀ ਪਾਈ ਜਾਵਾਂਗੇ।
ਲੈ, ਐਂ ਕਿਵੇਂ ਪਾਈ ਜਾਵਾਂਗੇ?
ਤੇ ਹੋਰ।
ਭੰਨ ਲਾ ਤੂੰ, ਸਾਰੇ ਹੀ ਭੰਨੀ ਦਾ ਹੁੰਦਾ, ਚੰਗਾ ਹੁੰਦਾ ਹੈ।
ਆਏ ਹੁਣ ਉਲਟਾ ਦੇ, ਹੁਣ ਉਲਟਾ ਦੇ। ਉਹ ਇਹਦੇ ਚ ਕੋਈ ਬੂਟਾ ਲਾ ਲਾਂਗੇ। ਅਜੇ ਤਾਂ ਪੈਸੇ ਤਾਂ ਰਹਿ ਗਏ ਨੇ। ਇਹ ਪਰਾਂ ਤਾਂ ਹੋ ਜਾ ਕ੍ਰਿਸ਼ੀ, ਕ੍ਰਿਸ਼ੀ ਪਰਾਂ ਹੋ, ਨੋ। ਇਹਦੇ ਚ ਬੂਟਾ ਲਾਵਾਂਗੇ ਆਪਾਂ, ਤਾਂ ਹੋ ਜਾਊਗਾ।
ਨਵੀ, ਇਹਦੇ ਚ ਫੋਟੋ ਕਾਲੀ ਹੋਈ ਜਾਂਦੀ, ਸਾਫ਼ ਹੋ ਜੂਗੀ ਨਾ? ਹੈ ਨਾ? ਅੱਜ ਨਵੀ ਦਾ ਜਨਮ ਦਿਨ ਹੈ ਤੇ ਜਨਮ ਦਿਨ ਤੇ ਹੀ ਇਹਨੇ ਆਹ ਗੋਲਕ ਜਿਹੜੀ ਸੀਗੀ ਲਾਈ ਸੀ, ਆਪਦੇ ਵੀ ਸ਼ੁਰੂ ਕੀਤਾ ਸੀਗਾ, ਇਹ ਭਰ ਗਿਆ। ਅੱਜ ਇਹਦਾ ਜਨਮ ਦਿਨ ਆ, ਇਸ ਕਰਕੇ ਇਹਨੇ ਭੰਨ ਲਿਆ ਤੇ ਜਨਮ ਦਿਨ ਤੇ ਹੀ ਫੇਰ ਇਹਨੂੰ ਲਿਆ ਕੇ ਦੇਵਾਂਗੇ ਗੋਲਕ। ਤੇ ਆ ਗ੍ਰੇਸੀ ਕਹਿੰਦੀ ਮੈਨੂੰ ਰੱਸੀ ਪਾ ਕੇ ਬੰਨ੍ਹ ਦੋ।
ਤੂੰ ਵੀ ਬੈਠ ਜਾ ਗ੍ਰੇਸੀ। ਗ੍ਰੇਸੀ ਦਾ
ਇਹਨੂੰ ਹੋਰ ਲਿਆ ਕੇ ਦੇਵਾਂਗੇ।
ਨਹੀਂ, ਲੈ, ਦੋ ਦੋ ਦੋ। ਲੈ ਵੀ ਜੋ।
ਦੇ ਨਾ ਕੁੜੀ ਦਾ ਢੇਰ ਲਾ ਲਿਆ ਪੈਸਿਆਂ ਦਾ ਮੂਹਰੇ।
ਅੱਗੇ ਆ ਸੀ ਨਾ, ਇੱਕ ਉਹ ਵੀ ਬੜੀ ਸੋਹਣੀ ਲੱਗਦੀ।
ਕਿੰਨੇ ਹੋਣਗੇ ਨਾ ਵੀ ਦੇਖ ਲੈ।
ਆ 10 10 ਵਾਲੇ।
ਇਹ ਤਾਂ ਪੈਸੇ ਕੰਮ ਤੇ ਹੀ ਲੱਗੇ ਨਾ। ਇਹਨਾਂ ਸਾਰੇ ਬੱਸਾਂ ਵਾਲਿਆਂ ਕੋਲ ਨਹੀਂ ਤੇ ਬੱਸਾਂ ਵਾਲਿਆਂ ਕੋਲ ਆਇਆ। ਮੈਂ ਇੱਕ ਗੱਲ ਆ ਨਾ ਵੀ ਇੰਨੇ ਤੂੰ ਇਕੱਠੇ ਤਾਂ ਕਰ ਲਏ, ਨਹੀਂ ਤਾਂ ਹੁੰਦੇ ਨਹੀਂ ਹੁੰਦੇ।
ਚੱਲ ਜੇ ਤੂੰ ਹੀ ਬੁੱਕ 'ਚ ਇਕੱਠੇ ਕਰ ਲਓ, ਹਾਂ ਹੀ ਫਿਰ ਬਾਅਦ 'ਚ ਗਿਣ ਲਾਂਗੇ। ਚਲੋ ਜੀ, ਹੁਣ ਅਸੀਂ ਇਹਦੀ ਗਿਣਤੀ ਕਰਕੇ ਤੁਹਾਨੂੰ ਦੱਸ ਦਿਆਂਗੇ ਵੀ ਨਵੀ ਨੇ ਸਾਲ ਭਰ 'ਚ ਕਿੰਨੇ ਪੈਸੇ ਜੋੜੇ ਆ ਤੇ ਅੱਜ ਲੈ ਕੇ ਆਵਾਂਗੇ ਇਹਦਾ ਗੋਲਕ ਹੋਰ ਨਵਾਂ। ਹਾਂਜੀ, ਨਵੀ ਨੇ ਜੋੜੇ ਹੈਗੇ ਸਾਲ ਭਰ ਦੀ ਕਮਾਈ ਆਪਦੀ ਪਾਕਟ ਮਨੀ 10,000 ਕਿੰਨੇ?
390, 10,390। ਤੇ ਇਸੇ ਦੇ ਅਕਾਊਂਟ 'ਚ ਕਰਾ ਦਾਂਗੇ ਅਸੀਂ, ਇਹਦਾ ਖਾਤਾ ਜਿਹੜਾ ਚੱਲਦਾ ਹੈਗਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਆਪਣੇ MALWABLOGS ਵਿੱਚ। ਤੇ ਅੱਜ ਮੈਂ ਚੱਲੀ ਸੀਗੀ ਗੋਨਿਆਣੇ, ਤੁਸੀਂ ਵੀ ਕਹੋਗੇ ਰੋਜ਼ ਹੀ ਤੁਰ ਜਾਂਦੀ ਆ। ਤੇ ਅੱਜ ਹੈਗਾ ਨਵੀ ਦਾ ਜਨਮ ਦਿਨ ਨਾਲੇ, ਤੇ ਮੈਂ ਜਾਂਦੀ ਸੀਗੀ ਦਵਾਈ ਲੈਣ, ਤੇ ਬਸ ਅਸੀਂ ਆਉਣ ਜਾਣ ਹੀ ਕਰਨਾ ਗਾ। ਤੇ ਮੈਂ ਹੁਣੀ ਨਹਾ ਕੇ ਬਸ ਤੇ ਨਾਲ ਦੀ ਨਾਲ ਹੀ ਫਿਰ ਅਸੀਂ ਗੱਡੀ 'ਚ ਬੈਠ ਗਏ, ਤੇ ਵਾਲ ਮੇਰੇ ਗਿੱਲੇ ਸੀ ਇਸ ਕਰਕੇ। ਹਾਂਜੀ, ਹੁਣ ਚੱਲਦੇ ਆਂਗੇ ਆਪਾਂ ਘਰ ਨੂੰ। ਤੇ ਸਮਾਨ ਮੇਰਾ ਪਿਆ ਗਾ ਪਿੱਛੇ ਘਰ ਦਾ, ਬਾਥਰੂਮ ਵਾਸਤੇ ਲਿਆ ਗਾ ਸਮਾਨ, ਵਾਈਪਰ ਵੂਪਰ ਲਏ ਹੈਗੇ। ਗਈ ਤਾਂ ਮੈਂ ਦਵਾਈ ਲੈਣ ਸੀ, ਆਉਂਦੀ ਆਉਂਦੀ ਇੱਕ ਤਾਂ ਮੈਂ ਵਾਈਪਰ ਲਿਆਈ, ਬਾਥਰੂਮ ਵਾਲਾ ਖਰਾਬ ਹੋਇਆ ਪਿਆ ਸੀਗਾ, ਬਾਹਰਲੇ ਬਾਥਰੂਮ ਵਾਲਾ, ਤੇ ਪੋਚਾ ਨਾ ਨਹੀਂ ਲੱਗਦਾ ਗਾ। ਤੇ ਫਿਰ ਮੈਂ ਆਖਿਆ ਚਲੋ ਵਾਈਪਰ ਜੇ ਨਾਲ ਲਾ ਲਿਆ ਕਰਾਂਗੇ, ਦੂਜਾ ਸਟੈਂਡ ਵਾਲਾ ਪੋਚਾ ਲੈ ਕੇ ਆਈ ਹਾਂ ਮੈਂ। ਤੇ ਨਿੱਕਾ ਮੋਟਾ ਸਮਾਨ ਹੋਰ ਜਿਵੇਂ ਡਸਟਬਿਨ ਸੀਗੇ, ਇੱਕ ਦੋ ਡਸਟਬਿਨ ਲੈ ਕੇ ਆਈ ਹਾਂ। ਤੇ ਹੁਣ ਅਸੀਂ ਜਾਵਾਂਗੇ ਘੰਟੇ ਕੁ ਤੱਕ ਭਗਤੇ।
ਆਓ ਚੱਕ ਲਿਓ। ਹਾਂਜੀ, ਅਸੀਂ ਪਹੁੰਚ ਗਏ ਇੱਥੇ ਨਵੀ ਨੂੰ ਪੀਜ਼ਾ ਖਵਾਉਣ ਵਾਸਤੇ। ਹਜੇ ਤਾਂ ਸੁਰਿੰਦਰ ਵਾਲਿਆਂ ਨੇ ਜਾਣਾ ਨਵੀ ਨੇ, ਹੈ ਨਾ ਨਵੀ? ਅੱਜ ਤਾਂ ਨਵੀ ਦੀਆਂ ਐਕਸ਼ਨ ਹੀ ਐਕਸ਼ਨ। ਡੈਡੀ ਨੇ ਪਰਮਿਸ਼ਨ ਦਿੱਤੀ ਹੋਈ ਹੈ, ਖੁੱਲੀ ਛੁੱਟੀ। ਨਵੀ ਤਾਂ ਖਾਂਦੀ ਨਹੀਂ। ਲੈ ਲੈ। ਆ ਗਈਆਂ ਸਾਡੀਆਂ ਫੌਜਾਂ ਪੀਜ਼ਾ ਖਾ ਕੇ। ਇਹਨਾਂ ਦੇ ਖਾ ਕੇ ਆਏ, ਹੈਲੋ ਫੂਡ ਵਾਲਿਆਂ ਦੇ। ਸਾਡੀ ਵੀਡੀਓ ਘੱਟ ਤੇ ਜੂੜੇ ਹੀ ਹੁੰਦੇ ਆ। ਚਲੋ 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 ਚਲੋ।
ਚਲੋ ਇੱਥੇ ਬੈਠ, ਇੱਥੇ ਬੈਠ। ਜੀ ਅਸੀਂ ਪਹੁੰਚ ਗਏ ਸੀਗੇ ਸਰੀਰ ਵਾਲੇ। ਹੌਲੀ ਹੌਲੀ ਬੋਲਦੇ ਹੋ। ਚਲੋ ਚਲੋ। ਮੈਂ ਆਪਦੀ ਬਣਾਈ ਨੇ, ਥੋੜੀ ਥੋੜੀ ਬਣਾਈ। ਚਲੋ ਖਾਓ। ਹਾਂਜੀ, ਸੈਂਡਵਿਚ ਅਸੀਂ ਖਾ ਲਿਆ। ਹੁਣ ਅਸੀਂ ਖਾਣ ਦੀ ਬਣਾ ਲਈ ਰੋਟੀ ਦੀ ਪਲੈਨਿੰਗ। ਰੋਟੀ ਖਾ ਕੇ ਜਾਵਾਂਗੇ, ਹੈ ਨਾ ਨਵੀਂ? ਚਲੋ ਖਾ ਲਓ। ਹਾਂਜੀ, ਰੋਟੀ ਅਸੀਂ ਖਾ ਲਈ ਤੇ ਹੁਣ ਚੱਲਦੇ ਆ ਥੱਲੇ, ਥੋੜਾ ਮੋਟਾ ਸਮਾਨ ਲੈਂਦੇ ਆ। ਆਈਸਕ੍ਰੀਮ ਲੈਣੀ ਆ ਅਸੀਂ ਹੁਣ। ਹਾਂਜੀ, ਇੱਕ ਨਵੀ ਨੇ ਕੋਨ ਲਿਆ ਸੀ, ਤਿੰਨ ਅਸੀਂ ਕੁਲਫੀਆਂ ਲਈਆਂ ਸੀ। ਦਿਖਾਈ ਨਵੀ, ਵਿੱਚੋਂ ਇਹਦਾ ਕਲਰ ਜੇ ਦੇਖੀ ਹੋਰ ਹੀ ਹੈ ਨਾ, ਪਰਪਲ ਕਲਰ ਹੈ। ਕਿਵੇਂ ਲੱਗਦੀ ਹੈ ਖਾਣ ਚ? ਇੱਧਰ ਤਾਂ ਦੇਖ ਲੈ। ਸਵਾਦ ਹੈ। ਚਲੋ ਹਾਂਜੀ, ਆ ਗਏ ਸੀਗੇ ਅਸੀਂ, ਥੋੜਾ ਜਿਹਾ ਲੇਟ ਹੋ ਗਏ ਤੇ ਆ ਕੇ ਫਿਰ ਮੈਂ ਮੂੰਹ ਹੱਥ ਧੋ ਲਿਆ। ਮੈਂ ਕਿਹਾ ਚੱਲ ਹੁਣ ਮੈਂ ਨਹਾਉਂਦੀ ਨਹੀਂ। ਪਹਿਲਾਂ ਮੈਂ ਆ ਕੇ ਦੁੱਧ ਲਿਆਈ ਆਉਣ ਸਾਰ, ਫਿਰ ਮੈਂ ਕੁਲਫੀ ਖਾਧੀ ਤੇ ਗਗਨ ਨੇ ਹਜੇ ਖਾਣੀ ਆ, ਉਹ ਕੱਪੜੇ ਬਦਲਣ ਗਈ ਹੈਗੀ। ਤੇ ਰੋਟੀ ਅਸੀਂ ਖਾਏ ਸੀਗੇ ਬਾਹਰ ਹੀ। ਤੇ ਹਾਂਜੀ, ਇੱਕ ਤਾਂ ਮੈਂ ਕੜੀ ਪੱਤੇ ਦਾ ਬੂਟਾ ਲੈ ਕੇ ਆਈ ਹਾਂ, ਘਰੇ ਲਾਵਾਂਗੇ ਅਸੀਂ। ਤੇ ਆਹ ਵਾਲਾ ਲੈ ਕੇ ਆਏ ਆ ਫੁੱਲਾਂ ਵਾਲਾ। ਇਹ ਹੁਣ ਨਾ ਇਕੱਠਾ ਜਿਹਾ ਹੋ ਜਾਂਦਾ ਕਹਿੰਦੇ ਸ਼ਾਮ ਨੂੰ। ਇਹਦੇ ਤੇ ਫੁੱਲ ਬਹੁਤ ਸੋਹਣੇ ਲੱਗਦੇ, ਇਹ ਲਾਵਾਂਗੇ ਅਸੀਂ ਸਕੂਲ 'ਚ ਨਵੀ ਦੇ 'ਚ ਇਹਦੇ ਜਨਮ ਦਿਨ ਤੇ। ਲਿਆ ਮੈਂ ਕੱਟਾਂ, ਉਰੇ ਕਰ, ਲਿਆ ਮੈਂ ਖੋਲਾਂ। ਗ੍ਰੇਚੀ, ਆ ਕੀ ਕਰ ਲਿਆ ਤੂੰ? ਦੇਖੋ, ਲਿਆ ਮੈਂ ਖੋਲਾਂ, ਲਿਆ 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 ਮੈਂ ਕੱਟਾਂ। ਕੋਈ ਨਾ, ਲਿਆ ਮੈਂ ਲੈ ਕੱਟਾਂ, ਲਿਆ ਮੈਂ ਮੰਮਾ ਕੱਟੂਗੀ। ਉਰੇ ਕਰ। ਆ ਚਾਹ ਲੈ, ਚੀਚੀ ਨਹੀਂ ਦੇਣੀ ਫਿਰ। ਆ ਦੇਖ ਲੈ ਮੈਂ ਕੱਟਾਂ। ਫਸਾਇਆ ਕਾ ਤੂੰ ਆਂਗਾ ਹੈ? ਦੇਖਾਂ, ਖੜ ਜਾ, ਖੜ ਜਾ। ਭਾਬੀ ਦੇ ਭੱਜ ਕੇ।
ਖੜ ਜਾ। ਲੈ ਲੈ, ਖੁੱਲ ਗਏ।
ਗ੍ਰੇਸੀ, ਖੜ ਜਾ ਪੁੱਤ।
ਓਏ ਹੋਏ, ਕਿੱਧਰ ਭੱਜ ਗਈ ਜੀ?
ਆ ਫੜ।
ਓਏ ਮੇਰਾ ਬੱਚਾ, ਹੁਣ ਨਹੀਂ ਪਾਈ ਇਹਦੇ ਚ ਮੂੰਹ ਚੰਗਾ। ਲੈ ਨਵੀ, ਆ ਤੇਰੇ ਦੋ ਪੈਕਟ ਸਕੂਲ ਚ ਲੈ ਜੀਂ ਤੇਰੀਆਂ ਸਹੇਲੀਆਂ ਵਾਸਤੇ। ਬੈਗ 'ਚ ਹੀ ਪਾ ਕੇ ਰੱਖ ਲੈ, ਲਿਫਾਫਾ ਲਿਆ ਚੰਗਾ। ਆ ਤਾਂ ਨਾ ਗਿੱਲਾ ਹੋ ਗਿਆ, ਉਹਦੇ ਉਹ ਕੁਲਫੀਆਂ ਸੀਗੀਆਂ ਨਾ, ਤਾਂ ਕਰਕੇ ਬੈਗ 'ਚ ਪਾ ਲੈ। ਤੇ ਆਹ ਵਾਲੇ ਕੇਲੇ ਲੈ ਕੇ ਆਏ ਹਾਂ ਅਸੀਂ, ਤੇ ਕੇਲੇ ਅਸੀਂ ਲਿਆਏ ਹੈਗੇ 5 ਕਿਲੋ ਆ, ਹਾਂ। ਤੇ ਇਹ ਆਸ਼ਰਮ 'ਚ ਦੇ ਕੇ ਆਉਣੇ ਹੈਗੇ ਅਸੀਂ, ਤੇ ਇੱਕ ਸੁਬਾਹ ਦੇ ਕੇ ਆਵਾਂਗੇ ਕਿਉਂਕਿ ਕੁਵੇਲਾ ਹੋ ਗਿਆ ਸਾਨੂੰ। ਹਾਂ, ਹਾਂਜੀ, ਇੱਕ ਗਗਨ ਦਾ ਸੂਟ ਲਿਆਂਦਾ ਆ, ਘਰੇ ਪਾਉਣ ਵਾਸਤੇ ਲਿਆ ਇਹਨੇ ਤਾਂ, ਪਤਲਾ ਜਿਹਾ ਕੱਪੜਾ ਬਹੁਤ ਸੋਹਣਾ ਗਾ। ਤੇ ਕੱਲ੍ਹ ਨੂੰ ਮੈਂ ਕਿਹਾ ਚੱਲ ਪਾਣੀ ਜਿਹਾ ਕੱਢ ਕੇ ਪਾ ਲਈਂ। ਤੇ ਉਹ ਸਾਡਾ ਦੁੱਧ ਪਿਆ ਉੱਧਰ। ਤੇ ਆਹ ਨਾ ਮੈਂ ਕਹੀ ਜਾਂਦੀ ਸੀਗੀ, ਮੈਂ ਕਿਹਾ ਨਾ ਇਹਦਾ LCD ਕੰਨੀ ਜਿਹੜਾ ਲੱਗਿਆ ਗਾ ਥੱਲੇ, ਮੈਂ ਕਿਹਾ ਉਹਦੇ ਨਾਲ ਦਾ ਜਮਾਂ। ਅੱਛਾ, ਤੇ ਆਹ ਦੋ ਬਲੈਣ ਆਈਆਂ, ਦਿਖਾਈ ਨਵੀ ਦੀਆਂ। ਇੱਕ ਆਹ ਲਿਆਂਦੀ ਆ ਸਕੂਲ ਵਾਸਤੇ, ਤਾਂ ਕਰ ਇੱਧਰ। ਇੱਕ ਆਹ ਵਾਲੀ ਲਿਆਂਦੀ ਹੈਗੀ, ਇੱਕ ਆਹ ਸਕਿਨ ਕਲਰ ਦੀ ਲਿਆਂਦੀ ਹੈਗੀ। ਦੋ ਲਿਆ ਕੇ ਦਿੱਤੀਆਂ ਇਹਨੂੰ। ਹਾਂ। ਅੱਛਾ। ਹਾਂਜੀ, ਇਹਨੇ 100 ਰੁਪਈਆ ਪਹਿਲਾਂ ਪਾਤਾ ਸੀਗਾ ਗੁੱਲਕ 'ਚ, ਤੇ ਮੈਂ ਕਿਹਾ 5 ਰੁਪਈਏ ਲੈ ਲਾ, ਮੇਰੀ ਜੇਬ 'ਚੋਂ ਨਿਕਲੇ, ਮੈਂ ਕਿਹਾ ਇਹ ਵੀ ਪਾ ਦੇ। ਤੇ 105 ਰੁਪਈਆ ਤੋਂ ਸ਼ੁਰੂਆਤ ਕਰਤੀ ਨਵੀ ਨੇ ਗੁੱਲਕ 'ਚ। ਅੱਜ ਇਹਦਾ ਹੈਪੀ ਬਰਥਡੇ ਆ। ਹਾਂਜੀ, ਅੱਜ ਦਵਾਈ ਲੈਣ ਮੈਨੂੰ ਗੋਨਿਆਣੇ ਤਾਂ ਜਾਣਾ ਪੈ ਗਿਆ, ਕਿਉਂਕਿ ਕੱਲ੍ਹ ਪਹਿਲਾਂ ਅਸੀਂ ਆਟੋ ਤੇ ਆਏ ਸੀਗੇ ਤੇ ਆਟੋ ਬੁੜਕਦਾ ਹੈਗਾ ਤੇ ਢੂਹੀ ਮੇਰੀ ਪਹਿਲਾਂ ਹੀ ਦੁਖਦੀ ਹੈ, ਤਾਂ ਕਰਕੇ ਹੋ ਗਿਆ। ਫਿਰ ਮੈਂ ਬੱਸ ਇਹਨਾਂ ਨੂੰ ਚੜ੍ਹਾ ਕੇ ਬੱਸ ਤੇ ਫਿਰ ਮੈਂ ਫੇਰ ਵਾਪਸ ਗਈ ਜੰਡਾਂਵਾਲੇ ਨੂੰ, ਤੇ ਸੰਦੀਪ ਲੈ ਗਿਆ ਸੀਗਾ ਮੈਨੂੰ, ਕਹਿੰਦਾ ਚੱਲ ਮਾਸੀ ਮੈਂ ਤੈਨੂੰ ਲੈ ਜਾਊਂਗਾ। ਮੈਂ ਉਹਨੂੰ ਫੋਨ ਕਰਤਾ ਸੀਗਾ ਕਿਉਂਕਿ ਉਹ ਬੇਅੰਤ ਨੂੰ ਚੜ੍ਹਾਉਣ ਆਇਆ ਸੀ। ਮੈਂ ਕਿਹਾ ਇੱਧਰੋਂ ਫਿਰ ਮੈਨੂੰ ਲਈ ਜਾਈਂ, ਤੇ ਉਹ ਤਿੰਨ ਕੋਣੀ ਆਇਆ ਹੀ ਸੀਗਾ ਤੇ ਉਹ ਮੈਨੂੰ ਲੈ ਗਿਆ। ਤੇ ਫਿਰ ਉੱਧਰੋਂ ਫਿਰ ਜਿਹੜੇ ਕੰਮ ਪਿੱਛੇ ਵਾਪਸ ਗਈ ਸੀ ਉਹ ਬਣਿਆ ਨੀ ਗਾ ਕੰਮ। ਫਿਰ ਮੈਂ ਉੱਧਰੋਂ ਚੜ੍ਹੀ ਜੰਡਾਂਵਾਲੇ ਤੋਂ ਖੇਮੂਆਣੇ ਵਿੱਚ ਦੀ ਆਈ ਫਿਰ ਮਲੂਕੇ, ਤੇ ਰਸਤੇ 'ਚ ਉਹ ਰਸਤਾ ਬਾਹਲਾ ਖਰਾਬ ਸੀ ਖੇਮੂਆਣੇ ਵਾਲੇ ਦਾ, ਤਾਂ ਕਰਕੇ ਫਿਰ ਬੱਸ ਬੁੜਕਦੀ ਆਈ, ਫਿਰ ਤਾਂ ਕਰਕੇ ਜ਼ਿਆਦਾ ਫਿਰ ਦਰਦ ਹੋਣ ਲੱਗ ਗਈ, ਇਸ ਕਰਕੇ ਫਿਰ ਮੈਨੂੰ ਦਵਾਈ ਲਿਆਉਣੀ ਪਈ। ਹੁਣ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।